ਲਿਖਿਆ ਤੁਹਾਡੇ ਤੱਕ ਪਹੁੰਚਾਉਣਾ ਸਾਰੇ ਵੀ ਦੱਸੋ ਮੇਰਾ ਇਸ ਗੱਲ 'ਚ ਕਸੂਰ ਕੀ ਹੈ। ਮੇਰੇ ਕੋਲੇ ਬੱਚੇ ਦੇ ਕਾਗਜ਼ ਕਾਹਦੇ? ਡੀਐਨਏ ਟੈਸਟ ਹੈ, ਮੇਰਾ ਖੂਨ ਟੈਸਟ ਕਰ ਲਓ, ਹੋਰ ਮੇਰੇ ਕੋਲੇ ਕੀ ਹੈ ਬੱਚੇ ਦਾ? ਤਾਂ ਇਹਨਾਂ ਦੀ ਨਫ਼ਰਤ ਇਸ ਹੱਦ ਤੱਕ ਦੇਖ ਲਓ ਵੀ ਜਿਹੜਾ Sidhu Moosewala ਨੂੰ ਮਾਰ ਕੇ ਅਸੀਂ ਹਊਆ ਖਤਮ ਕੀਤਾ, ਇਹ ਹਊਆ ਫੇਰ ਪੈਦਾ ਹੋ ਗਿਆ। ਇਹ ਚਿੱਠੀਆਂ ਵੀਰੋ ਸੈਂਟਰ ਨੇ ਤੇ ਸਟੇਟ ਨੇ ਮਿਲ ਕੇ ਕੱਢੀਆਂ। ਹੁਣ ਤੁਸੀਂ ਆਪ ਸੋਚੋ, ਇੱਕ ਭੋਰਾ ਭਰ ਮਾਸੂਮ ਜਿਹਨੂੰ ਇਹ ਵੀ ਨਹੀਂ ਪਤਾ ਮੇਰਾ ਜਨਮ ਹੋਇਆ ਕਿੱਥੇ ਹੈ, ਹਲੇ ਮੈਂ, ਮੈਂ ਕਿਹੋ ਜਿਹੇ ਮਾਹੌਲ 'ਚ ਪਲਾ ਵੱਡਾ ਹੋਣਾ, ਪਲਣਾ, ਤਾਂ ਉਹਦੇ ਪ੍ਰਤੀ ਵੀ ਇਹਨਾਂ ਦੀ ਕੀ ਸੋਚ ਹੈ। ਮੇਰੇ ਪੁੱਤ ਨੇ ਸਿਕਿਉਰਿਟੀ ਦੇ ਬਦਲੇ ਆ ਬੈਠੇ ਨੇ ਸੁਖਜਿੰਦਰ ਰੰਧਾਵਾ ਸਾਹਿਬ, ਮੈਂ ਕਹਾ ਦੋ ਸਾਲ ਮੇਰਾ ਬੱਚਾ ਜੇ ਜਿਉਂ ਗਿਆ ਤਾਂ ਇਹਨਾਂ ਦੀ ਕਿਰਪਾ ਕਰਕੇ ਜਿਉਂ ਗਿਆ। ਮੈਂ ਜਦੋਂ ਵੀ ਇਹਨਾਂ ਤੱਕ ਪਹੁੰਚ ਕੀਤੀ ਤਾਂ ਮੈਨੂੰ ਮੌਕੇ ਤੇ ਸੁਰੱਖਿਆ ਵੀ ਮਿਲੀ, ਮੈਨੂੰ ਸੂਚਨਾ ਵੀ ਮਿਲੀ, ਮੈਨੂੰ ਅਲਰਟ ਰਹਿਣ ਬਾਰੇ ਚੌਕਸ ਵੀ ਕੀਤਾ ਗਿਆ। ਮੈਨੂੰ ਬਾਰ-ਬਾਰ ਤੋਂ ਚੰਡੀਗੜ੍ਹ ਬੁਲਾ ਲੈਂਦੇ ਸੀ ਜਦੋਂ ਕਿਸੇ ਪਾਸੋਂ ਕੋਈ ਇਨਫੋਰਮੇਸ਼ਨ ਇਨਪੁਟ ਆਉਂਦੀ ਸੀਗੀ ਥ੍ਰੈਟ ਦੀ। ਪਰੰਤੂ ਇੱਥੇ ਸਪੈਸ਼ਲ ਸੈੱਲ ਨੇ ਦੱਸਿਆ ਸਰਕਾਰ ਨੂੰ ਵੀ Sidhu Moosewala ਇੱਕ ਕੋਈ ਰਾਜਨੀਤਿਕ ਆਗੂ ਹੈ, ਇਹ ਦੋ ਬੰਦਿਆਂ ਨੂੰ ਪੰਜਾਬ ਦੇ ਵਿੱਚ ਜਿਹੜੀ ਥ੍ਰੈਟ ਪਰਸੈਪਸ਼ਨ ਉਹ ਸਭ ਤੋਂ ਹਾਈ ਹੈ, ਤਾਂ ਇਹਨਾਂ ਦੀ ਸਿਕਿਉਰਿਟੀ ਵਧਾਈ ਜਾਵੇ। ਪਰੰਤੂ ਸਰਕਾਰ ਨੇ ਕੀਤਾ ਕੀ? ਉਹ ਚਿੱਠੀ ਨੂੰ ਦੱਬਤਾ, ਸਿਕਿਉਰਿਟੀ ਸਗੋਂ ਵਿਡਰਾ ਕਰਤੀ। ਚਲੋ ਵਿਡਰਾ ਵੀ ਕਰ ਦਿੰਦੇ, ਇਲੈਕਸ਼ਨ ਤੋਂ ਬਾਅਦ ਟੋਟਲ ਸਿਕਿਉਰਿਟੀ ਵਿਡਰਾ ਹੋ ਗਈ ਸੀ। ਅਸੀਂ ਬਾਰਾਂ ਪੰਦਰਾਂ ਦਿਨ ਘਰੇ ਰਹੇ ਬਿਨਾਂ ਗਨਮੈਨਾਂ ਤੋਂ, ਤਾਂ ਸਾਨੂੰ ਮਾਰਿਆ ਨਹੀਂ ਕਿਸੇ ਨੇ। ਮਾਰਿਆ ਕਦੋਂ? ਜਦੋਂ ਗੌਰਮੈਂਟ ਦੇ ਬਲਤੇਜ ਸਿੰਘ ਪੰਨੂ ਵਰਗੇ ਮੀਡੀਆ ਐਡਵਾਈਜ਼ਰ, ਮੈਡਮ ਯੂਸ਼ੀ ਵਧਵਾ ਸਰ ਦੀ ਮੈਂ ਸਿੱਟ ਦੇ ਅੱਗੇ ਚੈਟ ਵੀ ਪੇਸ਼ ਕੀਤੀ ਹੈ, ਜਿੱਦਾਂ ਉਹਨਾਂ ਨੇ ਉਹਦੇ ਚੈਟ ਕੀਤੀ ਗਈ ਹੈ ਵੀ ਜਿਹੜੀ ਇਹਦੀ ਵਿਡਰਾ ਸਿਕਿਉਰਿਟੀ ਕੀਤੀ ਹੈ ਇਹਨੂੰ ਤੁਸੀਂ ਵਾਇਰਲ ਕਰ ਦਿਓ, ਮੈਂ ਸੀਐਮ ਸਾਹਿਬ ਸੇ ਬਾਤ ਕਰ ਲੂੰਗਾ। ਇਹ ਸਾਰੀ ਮੇਰੇ ਕੋਲ ਚੈਟ ਮੌਜੂਦ ਹੈ ਜੀ। ਬਿਲਕੁਲ ਸਾਜ਼ਿਸ਼ ਦੇ ਤਹਿਤ ਸਿਕਿਉਰਿਟੀ ਵਿਡਰਾ ਕਰਤੀ ਔਰ ਚੌਵੀ ਘੰਟਿਆਂ ਦੇ ਅੰਦਰ ਅੰਦਰ ਮੇਰੇ ਬੱਚੇ ਨੂੰ ਇਸ ਦੁਨੀਆ ਤੋਂ ਵਿਦਾ ਕਰ ਦਿੱਤਾ ਗਿਆ। ਦਰ ਦਰ ਤੇ ਭਟਕਦੇ ਫਿਰਦੇ ਆ, ਦੋ ਸਾਲ ਹੋ ਗਏ, ਹਲੇ ਚਾਰਜ ਫਰੇਮ ਹੋਏ ਨੇ ਮੇਰੇ ਕੇਸ ਦੇ, ਕੇਵਲ ਚਾਰਜ ਚਲਾਉਣ ਦੇ ਉੱਤੇ। ਕੋਈ ਸੈਂਟਰ ਦਾ ਦੇਖ ਲਓ, ਦੋ ਸੌ ਅਠਾਹਠ ਲਾਤੀ ਲਾਰੈਂਸ ਬਿਸ਼ਨੋਈ ਤੇ ਔਰ ਗੁਜਰਾਤ ਲੈ ਕੇ ਵਗ ਗਏ। ਵੀਰੋ ਮੁਕੱਦਮੇ ਸਾਰੇ ਪੰਜਾਬ, ਹਰਿਆਣਾ, ਹਿਮਾਚਲ ਦੇ ਨੇ, ਉੱਤਰੀ ਭਾਰਤ ਦੇ ਨੇ। ਗੁਜਰਾਤ 'ਚ ਉਹਦਾ ਕੀ ਕੰਮ ਹੈ? ਉਹ ਕਿਸੇ ਕੋਰਟ ਦੇ ਵਿੱਚ ਉਹਨੂੰ ਪੇਸ਼ ਨਹੀਂ ਹੋਣ ਦਿੱਤੇ। ਜਿਹੜਾ ਬੰਦਾ ਸਿਰ ਕੱਢਦਾ ਹੈ, ਤੁਸੀਂ ਕੋਈ ਚੰਗਾ ਆਗੂ ਚੁਣਦੇ ਹੋ ਇਲਾਕੇ 'ਚ, ਉਹਨਾਂ ਦੇ ਇਹ ਫਿਰ ਬਿਉਂਤਾਂ ਕਰਨ ਲੱਗ ਜਾਂਦੇ ਨੇ, ਉਹਨਾਂ ਦੀ ਮੌਤ ਦੇ ਵਾਰੰਟ ਜਾਰੀ ਕਰਨ ਲੱਗ ਜਾਂਦੇ ਨੇ। ਹੁਣ ਤੋਂ ਲਾਰੈਂਸ ਦਾ ਗੁਜਰਾਤ ਦੇ ਵਿੱਚ ਕੰਮ ਕੀ ਹੈ ਦੱਸੋ ਤੁਸੀਂ? ਉਹਨੇ ਉਹ ਜਿਸ ਤਰ੍ਹਾਂ ਮੇਰਾ ਬੱਚਾ ਚੱਪਲਾਂ ਪਾ ਕੇ ਆਪਣੇ ਸ਼ਹਿਰ ਦੇ ਵਿੱਚ ਘੁੰਮਣ ਵਾਸਤੇ ਗਿਆ ਸ਼ਾਮ ਨੂੰ ਦਸ ਮਿੰਟ, ਤੁਸੀਂ ਉਹਨੂੰ ਗੋਲੀਆਂ ਨਾਲ ਛਲਨੀ ਕਰਤਾ, ਤਾਂ ਲਾਰੈਂਸ ਜਿਹਦੇ ਉੱਤੇ ਸੌ ਪਰਚਾ ਹੈ, ਉਹ ਜਦੋਂ ਅਦਾਲਤ ਜਾਂਦਾ ਫਿਰ ਉਹਦੀਆਂ ਲੱਤਾਂ ਕਿਉਂ ਨਾ ਕੰਬਣ ਭਾਈ? ਮੈਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣਾ, ਉਹਨੂੰ ਤੁਸੀਂ ਤਿੰਨ ਤਿੰਨ ਡੀਐਸਪੀ ਦੀ ਸਿਕਿਉਰਿਟੀ ਦਿੰਦੇ ਹੋ, ਉਹਨਾਂ ਦੀ ਰੱਖਿਆ ਕਰਦੇ ਹੋ, ਉਹਨਾਂ ਦੇ ਬ੍ਰਾਂਡਡ ਕੱਪੜੇ ਪਾ ਕੇ ਪੇਸ਼ ਕਰਦੇ ਹੋ, ਉਹਨਾਂ ਦੀਆਂ ਰੀਲਾਂ ਬਣਦੀਆਂ ਨੇ, ਤਾਂ ਸਾਡੇ ਯੂਥ ਦੇ ਉੱਤੇ ਕੀ ਪ੍ਰਭਾਵ ਪੈਂਦਾ ਗੁੰਡਿਆਂ ਦਾ? ਕੌਣ ਬੰਦਾ ਇੱਕ ਨੰਬਰ ਦੀ ਕਮਾਈ ਜਾਂ ਦਸਾਂ ਨੌਹਾਂ ਦੀ ਕਿਰਤ ਜਿਹੜੀ ਸਾਡੇ ਗੁਰੂ ਪੀਰਾਂ ਨੇ ਸਾਨੂੰ ਦੱਸੀ, ਕੌਣ ਕਰਨੀ ਚਾਹੂਗਾ? ਜੇ ਦੋ ਪਿਸਤੌਲ ਲੈ ਕੇ ਇੱਕ ਦਾ ਤਿੰਨ ਸੌ ਦੋ ਦਾ ਪਰਚਾ ਲੈ ਕੇ ਜੇਲ੍ਹ 'ਚ ਬਹਿ ਕੇ ਹਜ਼ਾਰਾਂ ਬਣਦੇ ਆ, ਤਾਂ ਫਿਰ ਬਈ ਕਿਸੇ ਨੂੰ ਕੀ ਲੋੜ ਪੈਂਦੀ ਹੈ ਮਿਹਨਤ ਕਰਨ ਦੀ? ਕੀ ਲੋੜ?